ਸਿਹਤ ਵਿਭਾਗ ਦੀ ਟੀਮ ਵੱਲੋਂ ਰਾਜਪੁਰਾ ਦੇ ਦੋ ਦੁਕਾਨਾਂ ਤੇ ਦੇਸੀ ਘੀ ਦੇ ਤੇਲ ਦੇ ਭਰੇ ਸੈਂਪਲ ਲੈਣ ਲਈ ਜਦੋਂ ਸਿਹਤ ਵਿਭਾਗ ਦੀ ਟੀਮ ਪਹੁੰਚੀ ਤਾਂ ਪਤਾ ਲੱਗਣ ਤੇ ਹੀ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਭੱਜ ਗਏ।
ਦੱਸੋ ਜੀ, ਦੱਸੋ।
ਦੋ ਮਿੰਟ ਸਰ, ਤੁਸੀਂ ਦੱਸ ਦਿਓ, ਅਸੀਂ ਸੈਂਪਲ ਭਰੇ ਕਾਹਦੇ ਸੈਂਪਲ ਭਰੇ ਕਿੰਨੇ ਹੋਏ, ਅਸੀਂ ਕਿਹੜਾ ਕੋਈ ਤੁਹਾਨੂੰ ਹੋਰ ਪੁੱਛ ਰਹੇ ਹਾਂ।
ਸਰ, ਅੱਜ ਤੁਸੀਂ ਰਾਜਪੁਰੇ ਆਏ, ਕੀ ਕਹਿਣਾ ਚਾਹੁੰਦੇ?
ਸੈਂਪਲਿੰਗ ਤੇ ਆਈ ਸੀਗੇ ਜੀ, ਦੋ ਸੈਂਪਲਸ ਲਿੱਤੇ ਹੈ, ਇੱਕ ਦੇਸੀ ਘਿਓ ਦਾ ਲਿੱਤਾ ਜੀ, ਇੱਕ ਮਸਟਰਡ ਆਇਲ ਦਾ ਲਿੱਤਾ।
ਕਿਹੜੇ ਕਿਹੜੇ ਕੰਪਨੀ ਦੇ ਸਰ?
ਕੋਈ ਬ੍ਰਾਂਡ ਨੇਮ ਇੱਕ ਪਾਰਸ ਹੈ ਜੀ, ਇੱਕ ਆਪਣਾ ਕਿਚਨ ਦਾ।
ਸਰ, ਕੀ ਕਾਰਵਾਈ ਹੋਊਗੀ ਇਸ ਤੋਂ ਬਾਅਦ ਜੀ ਫਿਰ ਹੁਣ?
ਅਹ ਤਾਂ ਰਿਪੋਰਟ ਆਉਣ ਤੋਂ ਬਾਅਦ ਕਾਰਵਾਈ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਅਹ ਸਰ, ਇਸ ਤੋਂ ਬਿਨਾਂ ਕਿਤੇ ਹੋਰ ਵੀ ਜਾਣ ਦੀ ਸਲਾਹ ਜੀ?
ਕੋਈ ਗੱਲ ਨਹੀਂ, ਇਹ ਅਸੀਂ ਸਾਡੀ ਗੁਪਤ ਹੈ ਜੀ, ਅਸੀਂ ਆਪਣੇ ਆਪ ਇਹ ਰਿਵੀਲ ਨਹੀਂ ਕਰ ਸਕਦੇ।
ਅੱਛਾ ਜੀ। ਨਹੀਂ ਸਰ, ਜਿਹੜੀ ਇਸ ਤੋਂ ਪਹਿਲਾਂ ਕੋਈ ਸੈਂਪਲਿੰਗ ਕੀਤੀ ਸੀਗੀ, ਉਹਦੇ ਜਿਹੜੇ ਮ- ਹੈਗੇ ਆ, ਉਹ ਕਦੋਂ ਤੱਕ ਆ ਜਾਣਗੇ ਜੀ ਉਹਦੀ ਰਿਪੋਰਟ?
ਵਿਦ ਇਨ ਪੰਦਰਾਂ ਡੇਜ਼ ਆ ਜਾਣਗੇ ਜੀ ਰਿਪੋਰਟਸ।
ਅੱਛਾ ਜੀ, ਤੇ ਇਹ ਇਹਦੀ
ਹਾਂਜੀ
ਸਰ, ਇੱਕ ਪਹਿਲਾਂ ਮੇਨਲੀ ਉਹਦਾ।
ਵੀ ਪੰਦਰਾਂ ਇਹ ਵੀ ਪੰਦਰਾਂ ਦਿਨਾਂ ਬਾਅਦ ਆਊਗੀ?
ਹਾਂਜੀ ਹਾਂਜੀ ਚਲੋ ਬਸ ਹੁਣ ਅਸੀਂ, ਹਾਂ।
ਸਰ, ਅੱਜ ਜਿਹੜੀ ਸੈਂਪਲਿੰਗ ਕੀਤੀ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅਸੀਂ ਟੋਟਲ ਚਾਰ ਸੈਂਪਲ ਲਿੱਤੇ ਹੈ ਜੀ।
ਕਿਸ ਕੀ ਚੀਜ਼ ਦਾ ਸਰ?
ਘਿਓ ਦੇ ਲਿੱਤੇ ਤੇ ਮਸਟਰਡ ਆਇਲ ਦੇ।
ਅਹ ਦੇਸੀ ਘਿਓ ਸਰ?
ਹਾਂਜੀ, ਦੇਸੀ ਘਿਓ ਤੇ ਮਸਟਰਡ ਆਇਲ।
ਅੱਛਾ ਜੀ। ਤੇ ਹੁਣ
ਕਿਹੜੀ ਕਿਹੜੀ ਦੁਕਾਨ ਤੋਂ ਲਿਆ ਸਰ?
ਇੱਕ ਜਵਾਹਰ ਮਾਰਕੀਟ ਤੋਂ ਲਏ ਜੀ।
ਇਹ ਤਾਂ ਰਾਜਾ ਰਾਮ ਮਸਾਲਾ ਫਰਮ ਦਾ ਨਾਮ ਹੈ, ਦੂਜੀ ਕੀ ਹੈ?
ਹਾਂਜੀ, ਦੂਜਾ ਨਾਮ ਮੈਨੂੰ ਯਾਦ ਨਹੀਂ ਹੈ, ਇੱਥੇ ਹੀ ਹੈ ਜੀ, ਸ਼ਾਪ ਨੰਬਰ ਸੱਤ ਤਿੰਨ ਸੀ।
ਅਹ ਸਰ, ਹੁਣ ਇਸ ਤੋਂ ਬਾਅਦ ਫਿਰ ਕੀ ਕਾਰਵਾਈ ਹੋਊਗੀ ਜੀ?
ਪਿੱਛੇ।
ਇਸ ਤੋਂ ਬਾਅਦ ਨਾ ਜਿਵੇਂ ਰਿਪੋਰਟ ਆਏਗੀ, ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਜੇ ਤਾਂ ਸੈਂਪਲ ਫੇਲ ਫੇਲ ਆਣਗੇ ਤਾਂ ਫਿਰ ਕੋਰਟ ਵਿੱਚ ਕੇਸ ਲਾਵਾਂਗੇ ਜੀ ਇਹਦੇ ਇਹਨਾਂ ਦੇ ਖਿਲਾਫ।
ਅੱਛਾ ਜੀ।
ਠੀਕ ਹੈ ਜੀ।
ਤੇ ਅਹ, ਹੋਰ ਵੀ ਸਰ, ਇਸ ਤੋਂ ਬਿਨਾਂ ਅੱਜ ਦੋ ਦੁਕਾਨਾਂ ਬਿਨਾਂ ਹੋਰ ਵੀ ਕਿਤੇ ਜਾਣ ਦੀ ਸਲਾਹ ਜੀ?
ਹਾਂ, ਅਸੀਂ ਦੇਖਦੇ ਹਾਂ, ਇਹ ਤਾਂ ਇਨਫੋਰਮੇਸ਼ਨ।
ਅੱਛਾ, ਤੁਹਾਡੇ ਆਪਣੀ ਸੈਕੰਡ ਇਨਫੋਰਮੇਸ਼ਨ।
ਹਾਂ ਹਾਂ ਸੌਰੀ, ਹਾਂਜੀ ਹਾਂਜੀ।
ਸਰ, ਸਾਡੀ ਇਹ ਬੇਨਤੀ ਹੈ ਵੀ ਅੱਜ ਜਿਹੜਾ ਤੁਸੀਂ ਸੈਂਪਲਿੰਗ ਕੀਤੀ ਹੈ, ਇਹ ਕਿਸੇ ਸ਼ਿਕਾਇਤ ਤੇ ਕੀਤੀ ਹੈ ਕਿ ਆਪਣਾ ਡਿਪਾਰਟਮੈਂਟ ਰੂਟੀਨ ਦੀ ਚੈਕਿੰਗ ਹੈ?
ਇਹ ਡਿਪਾਰਟਮੈਂਟ 'ਚ ਕੋਈ ਇਨਫੋਰਮੇਸ਼ਨ ਹੈ ਜੀ, ਅਸੀਂ ਡਿਪਾਰਟਮੈਂਟ ਦੇ ਹਿਸਾਬ ਨਾਲ ਕਰ ਰਹੇ ਹਾਂ, ਜਿਵੇਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਉਸ ਹਿਸਾਬ ਨਾਲ ਕਰ ਰਹੇ
ਇਹ ਸਰ ਘੀ ਦੀ ਸਿਰਫ ਅਹ, ਤੁਸੀਂ ਸੈਂਪਲਿੰਗ ਕਰ ਰਹੇ ਹੋ। ਪਹਿਲੇ ਉਸ ਦਿਨ ਆਏ ਹੋ ਤਾਂ ਵੀ ਘੀ ਦਾ ਕੀਤਾ ਹੈ, ਅੱਜ ਵੀ ਜਿਹੜਾ ਘੀ ਦਾ ਕੀਤਾ, ਦੇਸੀ ਘੀ ਦਾ। ਕੋਈ ਦੇਸੀ ਘੀ ਦੇ ਰਾਜਪੁਰੇ ਦੇ ਨਕਲੀ ਬਣਨ ਦੀ ਸ਼ਿਕਾਇਤ ਹੈ, ਕੀ ਹੈ?
ਹਾਂ। ਹਾਂ, ਕੋਈ ਸ਼ੱਕ ਹੈ ਜੀ, ਕੋਈ ਅਹ, ਕੋਈ ਡੁਪਲੀਕੇਟ ਤਾਂ ਨਹੀਂ ਵਿਕ ਰਿਹਾ, ਘਿਓ ਦੀ ਅਡਲਟ੍ਰੇਸ਼ਨ ਜੇ ਹੈਗੀ ਹੈ ਤਾਂ ਅਸੀਂ ਉਹ ਚੈੱਕ ਕਰ ਰਹੇ ਹਾਂ ਜੀ।
ਇੱਕ ਸਰ, ਅ, ਤੁਹਾਨੂੰ ਪਹਿਲੇ ਵੀ ਇਨਫੋਰਮੇਸ਼ਨ ਦਿੱਤੀ ਸੀ ਅਹ, ਪਿੱਛੇ ਪੰਦਰਾਂ ਜੂਨ ਨੂੰ, ਇੱਕ ਉੱਥੇ ਸਬਜ਼ੀ ਮੰਡੀ ਦੇ ਵਿੱਚ ਪੁਰਾਣਾ ਜਿਹੜਾ ਫਰੂਟ ਹੁੰਦਾ, ਐਕਸਪਾਇਰ ਜਿਹੜਾ ਮਾਲ ਹੁੰਦਾ, ਉਹਦਾ ਸਟਿੱਕਰ ਉਤਾਰ ਕੇ ਉੱਥੇ ਵੇਚਿਆ ਜਾ ਰਿਹਾ ਹੈਗਾ।
ਅੱਛਾ ਅੱਛਾ,
ਤੁਹਾਨੂੰ ਮੈਂ ਵੀਡੀਓ ਵੀ ਭੇਜੀ ਸੀ, ਉਹਦੇ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ, ਕੀ ਕਾਰਨ ਹੈ?
ਕਰ ਲੈਂਦੇ ਕੋਈ ਗੱਲ ਨੀ।
ਹਾਂਜੀ, ਕਰ ਲੈਂਦੇ ਹਾਂ।
ਸਰ, ਪੱਚੀ ਦਿਨ ਹੋ ਗਏ ਸਰ ਉਹਨਾਂ ਦੇ। ਔਰ ਰੈਗੂਲਰ ਕੰਮ ਚੱਲ ਰਿਹਾ, ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਜੀ, ਅਰਜੈਂਟ ਬੇਸਿਸ ਤੇ ਦੇਖ
ਸਰਕਾਰ ਕਹਿੰਦੀ ਹੈ ਸੂਚਨਾ ਦਿਓ, ਅਸੀਂ ਸੂਚਨਾ ਦਿੱਤੀ, ਉਹ ਤੇ ਕਾਰਵਾਈ ਨਹੀਂ ਹੋਈ।
ਅਰਜੈਂਟ ਬੇਸਿਸ ਤੇ ਦੇਖ ਲੈਂਦੇ।
ਅਹ ਸਰ, ਜਿਸ ਤਰ੍ਹਾਂ ਤੁਸੀਂ ਸੈਂਪਲਿੰਗ ਅੱਜ ਕੀਤੀ ਹੈ, ਇਸ ਤੋਂ ਪਹਿਲਾਂ ਵੀ ਵਿਭਾਗ ਸੈਂਪਲਿੰਗ ਕਰਨ ਆਇਆ ਸੀਗਾ, ਕਿੰਨੇ ਦਿਨਾਂ ਬਾਅਦ ਰਿਪੋਰਟ ਆ ਜਾਂਦੀ ਹੈ ਜੀ?
ਹਾਂਜੀ, ਇਹ ਪੰਦਰਾਂ ਡੇਜ਼ ਬਾਅਦ ਆ ਜਾਂਦੇ ਜੀ।
ਪੰਦਰਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਇਹਦੀ ਆਊਗੀ ਰਿਪੋਰਟ।
ਹਾਂਜੀ ਹਾਂਜੀ।
ਤੇ ਸਰ, ਜਿਹੜਾ ਤੁਸੀਂ ਸੈਂਪਲਿੰਗ ਕਰਦੇ ਹੋ ਨਾ, ਇਹਦੀ ਸਰ ਕੋਈ ਕੀ ਮਤਲਬ ਉਸਦਾ ਕੀ ਹੁੰਦਾ, ਜੁਰਮਾਨਾ ਹੁੰਦਾ ਕੋਈ, ਕੀ ਕੀ ਹੁੰਦਾ? ਸਾਨੂੰ ਕਦੇ ਉਸ ਤੋਂ ਬਾਅਦ ਇਨਫੋਰਮੇਸ਼ਨ ਕੋਈ ਮਿਲਦੀ ਹੈ ਜੀ? ਕੋਈ ਫਾਈਨ ਫੂਨ ਵਗੈਰਾ ਹੁੰਦਾ ਜੀ ਡਿਪਾਰਟਮੈਂਟ ਵੱਲੋਂ?
ਹਾਂਜੀ, ਫਾਈਨ ਹੁੰਦਾ ਜੀ, ਫਾਈਨ ਹੁੰਦਾ।
ਕਿੰਨਾ ਕੁ ਫਾਈਨ ਹੋ ਜਾਂਦਾ ਜੇ ਮਤਲਬ ਅਹ, ਅਹ, ਖਰਾਬ ਹੋਏ ਮਾਲ?
ਇਹ ਅਲੱਗ-ਅਲੱਗ ਜਿਸ ਹਿਸਾਬ ਦੀ ਰਿਪੋਰਟ ਆਉਂਦੀ ਹੈ, ਉਸ ਹਿਸਾਬ ਨਾਲ ਅ, ਜਿਹੜੇ ਏਡੀਸੀ ਮੈਮ ਹੈ ਜਾਂ ਸੀਜੀਐਮ ਸਾਹਿਬ ਹੈ, ਉਸ ਹਿਸਾਬ ਨਾਲ ਉਹ ਉਹਨਾਂ ਦੀ ਕੋਰਟ ਦੇ ਕੇਸ ਲੱਗਦਾ ਹੈ, ਉਹ ਡਿਸਾਈਡ ਕਰਦੇ ਕਿੰਨਾ ਜੁਰਮਾਨਾ ਲਾਉਣਾ।
ਕੋਈ ਸਜ਼ਾ ਵੀ ਹੁੰਦੀ ਹੈ ਇਹਦੇ?
ਹਾਂਜੀ, ਸਜ਼ਾ ਵੀ ਹੁੰਦੀ ਹੈ।
ਕੋਈ ਅਹ, ਨੇੜੇ ਭਵਿੱਖ ਵਿੱਚ ਕਿਸੇ ਬੰਦੇ ਨੂੰ ਸਜ਼ਾ ਹੋਈ ਹੈ ਕੋਈ ਕਿਤੇ?
ਮੇਰੀ ਨੌਲੇਜ 'ਚ ਨਹੀਂ ਹੈ ਜੀ, ਹੁਣ ਛੇ ਮਹੀਨੇ 'ਚ ਕੋਈ ਕਿਸੇ ਨੂੰ ਕੋਈ ਨ- ਸਜ਼ਾ ਨਹੀਂ ਹੋਈ। ਠੀਕ।
Thank you. ਨਾ ਜੀ ਆਪਣਾ?
ਮੇਰਾ ਦੀਵਾਨ ਚੰਦ ਹੈ ਜੀ।
ਦੁਕਾਨ ਫਰਮ ਦਾ ਨਾਮ ਕੀ ਹੈ?
ਫਰਮ ਸਚਦੇਵਾ ਟ੍ਰੇਡਿੰਗ ਕੰਪਨੀ।
ਅੱਜ ਉਹ ਸੈਂਪਲ ਵਾਲੇ ਆਏ ਸੀ, ਕਿਸ ਚੀਜ਼ ਦਾ ਸੈਂਪਲ ਲੈ ਕੇ ਗਏ?
ਦੋ ਸੈਂਪਲ ਲੈ ਕੇ ਆਏ, ਇੱਕ ਸਰਸੋਂ ਤੇਲ ਦਾ, ਇੱਕ ਦੇਸੀ ਘੀ ਪਾਰਸ ਕੰਪਨੀ ਦਾ।
ਨਹੀਂ, ਇਹ, ਅਹ, ਕਿਹੜੀ ਕੰਪਨੀ ਦੇ ਹੈਗੇ? ਸਰਸੋਂ ਤੇਲ ਕਿਹੜੀ ਕੰਪਨੀ ਦਾ ਹੈ?
ਇਹ ਆਪਣਾ ਕਿਚਨ।
ਕਿ- ਕਿੰਨੇ ਸੈਂਪਲ ਲੈ ਗਏ?
ਦੋ ਸੈਂਪਲ ਲੈਂਗੇ, ਦੋ।
ਕੋਈ ਤੁਹਾਨੂੰ ਕੀ ਲੱਗਦਾ, ਕੋਈ ਸ਼ਿਕਾਇਤ ਸੀਗੀ ਜਾਂ ਵੈਸੇ ਆਏ ਸੀ?
ਨਹੀਂ, ਪਤਾ ਆਪਣਾ ਪਤਾ ਵੈਸੇ ਆ ਗਏ ਜੀ।
ਫਿਰ ਤੁਹਾਡੇ ਕੋਲ ਸਰ ਸਾਈਨ ਵਗੈਰਾ ਕਰਾਈ ਉਹਨਾਂ ਨੇ ਤੁਹਾਡੇ ਕੋਲ?
ਹਾਂ, ਕਰਾਇਆ, ਸਾਈਨ ਕਰਾਇਆ ਜੀ।
ਤੁਸੀਂ ਕੀ ਆਪਣੇ ਉਹਦੇ ਵਿੱਚ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਸਾਡੇ ਸਾਹਿਬ ਦਾ ਚੀਜ਼ ਪਿਓਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਫਿਰ ਬਾਕੀ ਲੋਕ ਹੋਰ ਸੈਂਪਲ ਆਪ ਦੱਸਣਗੇ ਆਪਣੇ ਆਪ ਜੋ ਵੀ।
ਮਤਲਬ ਕਮ ਤੁਸੀਂ ਆਪਣੇ ਵੱਲੋਂ ਕੰਪਨੀ ਚੀਜ਼ ਵੇਚਦੇ ਹੈ।
हाँ, कम पीस जी भेजिए।
ਕੰਪਨੀ ਦਾ ਜਿਹੜਾ ਮਾਲ ਦਿੱਤਾ ਸੈਂਪਲ, ਉਹਦਾ ਬਿਲਕੁਲ ਹੈਗਾ ਆਪਣੇ ਕੋਲ?
हाँ, बिल्कुल दे, बिल ਨਾਲ देते हैं जी।
ਠੀਕ।